ਛੇ ਬੈਂਡ ਜਿਨ੍ਹਾਂ ਦੇ ਆਏ ਆ, ਉਹਨਾਂ ਤੋਂ ਇੱਕ ਰੁਪਿਆ ਨਹੀਂ ਲੈਣਾ ਜਿਨ੍ਹਾਂ ਨੇ ਆਇਲਸ ਨਹੀਂ ਕੀਤੀ ਹੋਈ। ਤੁਸੀਂ ਸਟੂਡੈਂਟ ਤੋਂ ਪੈਸੇ ਨਹੀਂ ਲੈਣੇ ਜਿਹੜੇ ਯੂਕੇ ਜਾਣਾ ਚਾਹੁੰਦੇ ਆ।
ਜੇਕਰ ਤੁਸੀਂ ਬਾਰ੍ਹਵੀਂ ਪੰਜਾਬ ਬੋਰਡ ਨਾਲ ਕੀਤੀ ਹੈ, ਸੱਠ ਪਰਸੈਂਟ ਨੰਬਰ ਨੇ ਤੁਹਾਡੇ ਓਵਰਆਲ ਔਰ ਤੁਹਾਡੇ ਇੰਗਲਿਸ਼ 'ਚ ਵੀ ਸੱਠ ਪਰਸੈਂਟ ਨੰਬਰ ਨੇ, ਤੇ ਤੁਸੀਂ ਵਿਦਆਊਟ ਆਇਲਸ ਜਿਹੜਾ ਆ ਯੂਕੇ ਦਾ ਸਟੱਡੀ ਵੀਜ਼ਾ Global Guru ਦੀ ਹੈਲਪ ਦੇ ਨਾਲ ਲੈ ਸਕਦੇ ਹੋ।
ਪੰਜਾਬ ਵਿੱਚ ਪਹਿਲੀ ਵਾਰੀ Global Guru Immigration ਲੈ ਕੇ ਆਇਆ ਹੈ ਉਹਨਾਂ ਸਟੂਡੈਂਟਸ ਲਈ ਆਫਰ ਜਿਹੜੇ ਯੂਕੇ ਸਟੱਡੀ ਵੀਜ਼ਾ ਤੇ ਜਾਣਾ ਚਾਹੁੰਦੇ ਆ। ਤੁਹਾਡੇ ਆਇਲਸ ਵਿੱਚ ਛੇ ਬੈਂਡ ਆ ਤਾਂ ਤੁਸੀਂ Global Guru ਨੂੰ ਨਾ ਕੰਪਨੀ ਫੀਸ ਪਹਿਲਾਂ ਦੇਣੀ ਹੈ ਤੇ ਨਾ ਹੀ ਵੀਜ਼ਾ ਲੱਗਣ ਤੋਂ ਬਾਅਦ।
ਤੁਸੀਂ ਖਾਲੀ ਜੇਬੇ ਲੈ ਕੇ ਆਣੇ ਆ, ਕੋਈ ਪੈਸਾ Global Guru ਵਿੱਚ ਕੰਮ ਕਰ ਰਹੇ ਅਧਿਕਾਰੀ ਨੂੰ ਤੁਸੀਂ ਨਹੀਂ ਦੇਣਾ, ਨਾ ਹੀ ਵੀਜ਼ਾ ਤੋਂ ਪਹਿਲਾਂ ਔਰ ਨਾ ਹੀ ਵੀਜ਼ਾ ਤੋਂ ਬਾਅਦ।
ਪੰਜਾਬ ਵਿੱਚ ਪਹਿਲੀ ਵਾਰੀ Global Guru Immigration ਲੈ ਕੇ ਆਇਆ ਹੈ ਉਹਨਾਂ ਸਟੂਡੈਂਟਸ ਲਈ ਆਫਰ ਜਿਹੜੇ ਯੂਕੇ ਸਟੱਡੀ ਵੀਜ਼ਾ ਤੇ ਜਾਣਾ ਚਾਹੁੰਦੇ ਆ। Global Guru ਦਾ ਕਹਿਣਾ ਹੈ ਕਿ ਇਹ ਸਟੂਡੈਂਟ ਤੋਂ ਇੱਕ ਵੀ ਰੁਪਇਆ ਨਹੀਂ ਲੈਣਗੇ ਜਿਨ੍ਹਾਂ ਦੇ ਛੇ ਬੈਂਡ ਆਏ ਹੋਣ। ਯਾਨੀ ਕਿ ਜੇ ਤੁਹਾਡੇ ਆਇਲਸ ਵਿੱਚ ਛੇ ਬੈਂਡ ਆ ਤਾਂ ਤੁਸੀਂ Global Guru ਨੂੰ ਨਾ ਕੰਪਨੀ ਫੀਸ ਪਹਿਲਾਂ ਦੇਣੀ ਹੈ ਤੇ ਨਾ ਹੀ ਵੀਜ਼ਾ ਲੱਗਣ ਤੋਂ ਬਾਅਦ। ਇਹ ਕਿਵੇਂ ਪੋਸੀਬਲ ਹੈ, ਇਸ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਅਮਰ ਗਿੱਲ ਤੇ ਗੱਲਬਾਤ ਕਰਦੇ ਹਾਂ Global Guru Immigration ਤੋਂ ਲਵਪ੍ਰੀਤ ਮੈਡਮ ਦੇ ਨਾਲ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਸਟੂਡੈਂਟ ਤੋਂ ਪੈਸੇ ਨਹੀਂ ਲੈਣੇ ਜਿਹੜੇ ਯੂਕੇ ਜਾਣਾ ਚਾਹੁੰਦੇ ਆ ਤੇ ਜਿਨ੍ਹਾਂ ਨੇ ਆਇਲਸ ਵਿੱਚ ਛੇ ਬੈਂਡ ਆ।
ਬਿਲਕੁਲ ਜੀ, thank you ਤੁਹਾਡਾ, welcome ਹੈ ਪਹਿਲਾਂ ਤਾਂ ਮੈਮ ਤੁਹਾਡਾ ਵੀ। ਅਸੀਂ ਅਵੇਅਰ ਕਰ ਰਹੇ ਹਾਂ ਉਹਨਾਂ ਸਟੂਡੈਂਟਸ ਨੂੰ ਜਿਨ੍ਹਾਂ ਦੇ ਆਇਲਸ ਦੇ ਵਿੱਚੋਂ ਛੇ ਬੈਂਡ ਨੇ। ਬਿਲਕੁਲ ਤੁਸੀਂ ਸਹੀ ਸੁਣਿਆ ਕਿ Global Guru Immigration Services ਹੁਣ ਯੂਕੇ ਦਾ ਸਟੱਡੀ ਵੀਜ਼ਾ ਲਗਵਾ ਕੇ ਦੇਗਾ ਬੱਚਿਆਂ ਨੂੰ, ਪਰ ਕੋਈ ਵੀ ਪੈਸਾ ਚਾਰਜ ਨਹੀਂ ਕਰੇਗਾ, ਨਾ ਤਾਂ ਵੀਜ਼ਾ ਲੱਗਣ ਤੋਂ ਪਹਿਲਾਂ ਔਰ ਨਾ ਹੀ ਵੀਜ਼ਾ ਲੱਗਣ ਤੋਂ ਬਾਅਦ। ਪਰ ਸ਼ਰਤ ਸਿਰਫ ਇੱਕ ਹੈ ਕਿ ਤੁਹਾਡੇ ਆਇਲਸ ਦੇ ਛੇ ਬੈਂਡ ਹੋਣੇ ਚਾਹੀਦੇ ਆ ਔਰ ਇੱਕ ਮੋਡਿਊਲ, ਦੋ ਮੋਡਿਊਲ ਚੋਂ ਵੀ ਸਾਢੇ ਪੰਜ ਬੈਂਡ ਆ ਤੇ ਤੁਸੀਂ ਆਪਣੇ ਯੂਕੇ ਦੀ ਫਾਈਲ ਲਗਾ ਸਕਦੇ ਹੋ ਔਰ ਵੀਜ਼ਾ ਹਾਸਲ ਕਰੋਗੇ Global Guru Immigration ਦੀ ਮਦਦ ਦੇ ਨਾਲ।
ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੈ ਉਹਨਾਂ ਦੇ ਹੀ ਛੇ ਬੈਂਡ ਹੋਣੇ ਚਾਹੀਦੇ ਜਾਂ ਜਿਨ੍ਹਾਂ ਨੇ ਬਾਰ੍ਹਵੀਂ ਕੀਤੀ ਹੋਈ ਹੈ ਉਹਨਾਂ ਦੇ ਛੇ ਬੈਂਡ ਹੋਣੇ ਚਾਹੀਦੇ ਹੈ?
ਤੁਹਾਡੇ ਓਵਰਆਲ ਛੇ ਬੈਂਡ ਹੋਣੇ ਚਾਹੀਦੇ ਆ। ਤੁਸੀਂ ਕਿਸੇ ਵੀ ਬੋਰਡ ਤੋਂ ਆਪਣੀ ਸਟੱਡੀ ਕੰਪਲੀਟ ਕੀਤੀ ਹੈ, ਚਾਹੇ ਤੁਸੀਂ ਆਈਸੀਐਸਈ ਬੋਰਡ ਤੋਂ ਪੜ੍ਹੇ ਹੋ, ਸੀਬੀਐਸਈ ਤੋਂ ਪੜ੍ਹੇ ਹੋ, ਸਟੇਟ ਬੋਰਡ ਤੋਂ ਪੜ੍ਹੇ ਹੋ, ਕਿਸੇ ਵੀ ਬੋਰਡ ਤੋਂ ਪੜ੍ਹੇ ਹੋ, ਸਭ ਤੋਂ ਸਪੈਸ਼ਲ ਉਹਨਾਂ ਬੱਚਿਆਂ ਲਈ, ਕਿਉਂਕਿ ਅੱਜ ਮਾਰਕੀਟ ਦੇ ਵਿੱਚ ਸੀਬੀਐਸਈ ਨੂੰ, ਆਈਸੀਐਸਈ ਨੂੰ ਹਰ ਕੋਈ ਪਹਿਲ ਦਿੰਦਾ, ਪਰ ਪੰਜਾਬ ਬੋਰਡ ਵਾਲੇ ਬੱਚੇ ਨੂੰ ਅਹਿਮੀਅਤ ਨਹੀਂ ਦਿੱਤੀ ਜਾਂਦੀ।
ਅੱਛਾ, ਜਾਣੀ ਕਿ ਪਲੱਸ ਟੂ ਵਾਲੇ ਸਟੂਡੈਂਟਸ ਲਈ ਹੈ ਜਿਹੜੇ ਪੰਜਾਬ ਬੋਰਡ ਤੋਂ ਪੜ੍ਹੇ ਹੋਏ।
ਬਿਲਕੁਲ, ਜੇਕਰ ਤੁਸੀਂ ਬਾਰ੍ਹਵੀਂ ਪੰਜਾਬ ਬੋਰਡ ਨਾਲ ਕੀਤੀ ਹੈ, ਤੁਹਾਡੇ ਸੱਠ ਪਰਸੈਂਟ ਨੰਬਰ ਨੇ ਓਵਰਆਲ, ਸੱਠ ਪਰਸੈਂਟ ਨੰਬਰ ਨੇ ਤੁਹਾਡੇ ਓਵਰਆਲ ਔਰ ਤੁਹਾਡੇ ਇੰਗਲਿਸ਼ 'ਚ ਵੀ ਸੱਠ ਪਰਸੈਂਟ ਨੰਬਰ ਨੇ, ਤੇ ਤੁਸੀਂ ਵਿਦਆਊਟ ਆਇਲਸ ਜਿਹੜਾ ਆ ਯੂਕੇ ਦਾ ਸਟੱਡੀ ਵੀਜ਼ਾ Global Guru ਦੀ ਹੈਲਪ ਦੇ ਨਾਲ ਲੈ ਸਕਦੇ ਹੋ।
ਅੱਛਾ, ਤੇ ਤੁਸੀਂ ਕਹਿ ਰਹੇ ਸੀ ਕਿ ਛੇ ਬੈਂਡ ਜਿਨ੍ਹਾਂ ਦੇ ਆਏ ਆ ਉਹਨਾਂ ਤੋਂ ਇੱਕ ਰੁਪਿਆ ਨਹੀਂ ਲੈਣਾ, ਤੇ ਜਿਨ੍ਹਾਂ ਦੇ ਜਿਨ੍ਹਾਂ ਨੇ ਆਇਲਸ ਨਹੀਂ ਕੀਤੀ ਹੋਈ?
ਦੇਖੋ, ਜਿਨ੍ਹਾਂ ਨੇ ਆਇਲਸ ਨਹੀਂ ਕੀਤੀ ਹੋਈ, ਉਹ ਤੇ ਸਾਡੀ ਟੀਮ ਪੂਰੀ ਜਿਹੜੀ ਹੈ ਮਿਹਨਤ ਕਰ ਰਹੀ ਹੈ, ਕਿਉਂਕਿ ਇੱਕ ਬੱਚਾ ਜਿਹਨੇ ਆਇਲਸ ਕੀਤੀ ਹੈ, ਉਹ ਆਲਰੇਡੀ ਉਹਨੂੰ ਪ੍ਰਿਪੇਅਰ ਹੈ ਕਿ ਉਹਨੇ ਇੰਟਰਵਿਊ ਦੀ ਤਿਆਰੀ ਕਿਵੇਂ ਕਰਨੀ ਹੈ, ਬਟ ਜਿਹੜਾ ਬੱਚਾ ਵਿਦਆਊਟ ਆਇਲਸ ਹੈ, ਉਹਨੂੰ ਓਨਾ ਕੈਪੇਬਲ ਬਣਾਉਣ ਦੇ ਲਈ ਸਾਡੀ ਟੀਮ ਦੀ ਮਿਹਨਤ ਲੱਗੇਗੀ।
ਹੂੰ
ਸੋ ਯੈਸ, ਆਫ ਕੋਰਸ ਅਸੀਂ ਇਹਦੇ ਵਿੱਚ ਆਪਣੀ ਕੰਪਨੀ ਫੀਸ ਚਾਰਜ ਕਰਾਂਗੇ, ਬਟ ਯੈਸ, ਅਸੀਂ ਕੰਪਨੀ ਫੀਸ ਉਦੋਂ ਲਵਾਂਗੇ ਜਿੱਦਣ ਬੱਚੇ ਦੀ ਫਾਈਲ ਅਸੀਂ ਪੂਰੀ ਪ੍ਰਿਪੇਅਰ ਕਰ ਦਿੰਨੇ ਆ ਐਮਬੈਸੀ ਜਾਣ ਦੇ ਲਈ।
ਹੂੰ ਅੱਛਾ, ਜਾਣੀ ਕਿ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਹੋਣਗੇ ਫਿਰ?
ਸੋ ਇਹਦੇ ਵਿੱਚ ਕੋਈ ਵੀ ਕੰਪਨੀ ਦੀ ਫੀਸ ਨਹੀਂ ਹੈ ਮੈਮ। ਇਹਦੇ ਵਿੱਚ ਆਫਟਰ ਵੀਜ਼ਾ ਦੀ ਆਪਾਂ ਗੱਲ ਕਰ ਲਈਏ ਤੇ ਆਫਟਰ ਵੀਜ਼ਾ ਦੇ ਨਾਮ ਤੇ ਤਾਂ ਅਸੀਂ ਕੋਈ ਪੈਕੇਜ ਨਹੀਂ ਕਰ ਰਹੇ ਹਾਂ।
ਹੂੰ
ਮਤਲਬ ਕੋਈ ਪੈਸੇ, ਜਿੱਦਾਂ ਆਪਾਂ ਤੁਸੀਂ ਪੁੱਛ ਰਹੇ ਹੋ ਕਿ ਕੋਈ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਚਾਰਜ ਹੋਣਗੇ, ਅਸੀਂ ਕੋਈ ਵੀ ਕੰਪਨੀ ਫੀਸ ਨਾ ਤਾਂ ਵੀਜ਼ਾ ਲੱਗਣ ਤੋਂ ਪਹਿਲਾਂ ਚਾਰਜ ਕਰਨੀ ਹੈ ਔਰ ਨਾ ਹੀ ਵੀਜ਼ਾ ਲੱਗਣ ਤੋਂ ਬਾਅਦ। ਜੇਕਰ ਬੱਚੇ ਦੇ ਆਇਲਸ ਚੋਂ ਛੇ ਬੈਂਡ ਹੈ, ਕਿਸੇ ਇੱਕ ਮੋਡਿਊਲ ਚੋਂ ਸਾਢੇ ਪੰਜ ਬੈਂਡ ਹੈ, ਯੂਕੇ ਦਾ ਸਟੱਡੀ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਕਿਸੇ ਵੀ ਕੰਟਰੀ ਤੋਂ ਰਿਫਿਊਜ਼ ਹੋ ਤੁਸੀਂ,
ਜਾਣੀ ਕਿ ਛੇ ਬੈਂਡ ਵਾਲੇ ਬੱਚੇ ਨੇ ਇੱਕ ਰੁਪਿਆ ਨਹੀਂ ਦੇਣਾ ਤੁਹਾਨੂੰ, ਪਰ ਜਿਨ੍ਹਾਂ ਦੇ ਛੇ ਬੈਂਡ ਨਹੀਂ ਹੈਗੇ ਪਰ ਪੰਜਾਬ ਬੋਰਡ ਤੋਂ ਸੱਠ ਪਰਸੈਂਟ ਮਾਰਕਸ ਹੈਗੇ ਨੇ, ਉਹਨਾਂ ਤੋਂ ਪੈਸੇ ਚਾਰਜ ਕਰਨੇ ਆ।
ਬਿਲਕੁਲ ਹਾਂਜੀ, ਬਿਲਕੁਲ, ਅੱਜ ਦੀ ਡੇਟ ਦੇ ਵਿੱਚ ਦੇਖੋ, ਪੰਜਾਬ ਬੋਰਡ ਵਾਲਾ ਬੱਚਾ ਆ, ਉਹਦਾ ਮਤਲਬ ਮਨ ਹੈ ਕਿ ਮੈਂ ਯੂਕੇ ਸਟੱਡੀ ਕਰਨ ਜਾਵਾਂ, ਬਟ ਕਿਸੇ ਕਾਰਨਵਸ਼ ਅਗਰ ਉਹਨੇ ਆਇਲਸ ਨਹੀਂ ਕੀਤੀ ਹੈ, ਪਰ ਉਹਦੇ ਓਵਰਆਲ ਸੱਠ ਪਰਸੈਂਟ ਨੰਬਰ ਹੈ, ਇੰਗਲਿਸ਼ ਚੋਂ ਵੀ ਉਹਦੇ ਸੱਠ ਪਰਸੈਂਟ ਨੰਬਰ ਹੈ, ਸਾਨੂੰ ਕੋਈ ਅੱਸੀ ਨੱਬੇ ਪਰਸੈਂਟ ਨੰਬਰ ਨਹੀਂ ਚਾਹੀਦੇ, ਤੁਹਾਡੇ ਸਿਰਫ ਸੱਠ ਪਰਸੈਂਟ ਨੰਬਰ ਇੰਗਲਿਸ਼ ਚੋਂ ਹੈ ਔਰ ਓਵਰਆਲ ਵੀ ਸੱਠ ਪਰਸੈਂਟ ਨੰਬਰ ਹੈ, ਪੰਜਾਬ ਬੋਰਡ ਤੋਂ ਤੁਸੀਂ ਪੜ੍ਹੇ ਹੋ, ਪੜ੍ਹਾਈ 'ਚ ਦੋ ਚਾਰ ਸਾਲ ਦਾ ਗੈਪ ਹੈ, Global Guru ਲਗਵਾ ਕੇ ਦੇਗਾ ਤੁਹਾਨੂੰ ਯੂਕੇ ਦਾ ਸਟੱਡੀ ਵੀਜ਼ਾ।
ਹੂੰ ਹੂੰ
ਆਇਲਸ ਦੇ ਓਵਰਆਲ ਛੇ ਬੈਂਡ ਨੇ, ਕਿਸੇ ਇੱਕ ਮੋਡਿਊਲ ਚੋਂ ਸਾਢੇ ਪੰਜ ਬੈਂਡ ਨੇ, ਕੈਨੇਡਾ ਤੋਂ ਰਿਫਿਊਜ਼ ਹੋ ਚੁੱਕੇ ਹੋ, ਅਸੀਂ ਤੁਹਾਡਾ welcome ਕਰਦੇ ਹਾਂ। ਯੂ ਐਸ ਏ ਤੋਂ ਰਿਫਿਊਜ਼ ਹੋ ਚੁੱਕੇ ਹੋ, ਅਸੀਂ ਤੁਹਾਡਾ welcome ਕਰਦੇ ਹਾਂ। ਯੂ ਐਸ ਏ ਤੋਂ ਇਲਾਵਾ ਤੁਸੀਂ ਆਸਟ੍ਰੇਲੀਆ ਤੋਂ ਵੀ ਰਿਫਿਊਜ਼ ਹੋ ਚੁੱਕੇ ਹੋ, ਤਾਂ ਵੀ Global Guru ਤੁਹਾਡਾ welcome ਕਰਦਾ ਹੈ।
ਜੀ।
ਆਇਲਸ ਦੇ ਓਵਰਆਲ ਛੇ ਬੈਂਡ ਦੇ ਨਾਲ ਤੁਸੀਂ ਯੂਕੇ ਦਾ ਸਟੱਡੀ ਵੀਜ਼ਾ ਹਾਸਲ ਕਰ ਸਕਦੇ ਹੋ। ਇੱਥੇ ਤੱਕ ਕਿ ਉਹ ਵੀ ਕਲਾਇੰਟਸ ਜਿਹੜੇ ਕਿ ਆਪਣੇ ਸਪਾਊਸ ਦੇ ਨਾਲ ਜਾਣਾ ਚਾਹੁੰਦੇ ਨੇ, ਸੋ ਅਗਰ ਤੁਸੀਂ ਸਪਾਊਸ ਦੇ ਨਾਲ ਵੀ ਆਪਣਾ ਵੀਜ਼ਾ ਹਾਸਲ ਕਰਨਾ ਚਾਹੁੰਦੇ ਹੋ ਤਾਂ Global Guru ਦਵਾਏਗਾ ਤੁਹਾਨੂੰ ਮਈ ਇਨਟੇਕ, ਜਿਹਦੀ ਕਿ ਡੈਡਲਾਈਨ ਹੈਗੀ ਹੈ ਦਸ ਫਰਵਰੀ।
ਹੂੰ ਹੂੰ ਹੂੰ
ਜੇਕਰ ਤੁਸੀਂ ਦਸ ਫਰਵਰੀ ਤੱਕ ਆਪਣਾ ਕੇਸ Global Guru Immigration ਨਾਲ ਰਜਿਸਟਰ ਕਰਦੇ ਹੋ ਤੇ ਤੁਸੀਂ ਆਪਣਾ ਯੂਕੇ ਸਟੱਡੀ ਵੀਜ਼ਾ ਤੇ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ।
ਅੱਛਾ, ਜੇ ਕਿਸੇ ਸਟੂਡੈਂਟ ਨੇ ਗ੍ਰੈਜੂਏਸ਼ਨ ਕੀਤੀ ਹੈ ਤਾਂ ਉਹ ਆਪਣੇ ਸਪਾਊਸ ਨੂੰ ਨਾਲ ਲਿਜਾ ਸਕਦਾ ਹੈ, ਠੀਕ ਹੈ?
ਬਿਲਕੁਲ ਮੈਮ, ਹਾਂਜੀ
ਤੇ ਅੱਛਾ, ਇਹਦੇ ਵਿੱਚ ਸਟੱਡੀ ਗੈਪ ਵੀ ਚੱਲ ਜਾਏਗਾ ਸਟੂਡੈਂਟ ਦਾ?
ਹਾਂਜੀ, ਜੇਕਰ ਕਿਸੇ ਦਾ ਪੜ੍ਹਾਈ ਦੇ ਵਿੱਚ ਤਿੰਨ ਤੋਂ ਚਾਰ ਸਾਲ ਦਾ, ਪੰਜ ਸਾਲ ਦਾ ਵੀ ਸਟੱਡੀ ਗੈਪ ਹੈ ਤਾਂ Global Guru Immigration ਤੋਂ ਇੱਕ ਸਾਲ ਤੋਂ ਲੈ ਕੇ ਪੰਜ ਸਾਲ ਤੱਕ ਦੇ ਸਟੱਡੀ ਗੈਪ ਵਾਲਾ ਬੱਚਾ ਵੀ ਆਵੇ, ਬਟ ਸ਼ਰਤ ਇੱਕ ਹੈ ਕਿ ਤੁਹਾਡੇ ਆਇਲਸ ਦੇ ਓਵਰਆਲ ਛੇ ਬੈਂਡ ਹੋਣੇ ਚਾਹੀਦੇ ਹੈ। ਤੁਸੀਂ ਯੂਕੇ ਦਾ ਸਟੱਡੀ ਵੀਜ਼ਾ ਜਿਹੜਾ ਹੈ Global Guru ਦੀ ਹੈਲਪ ਦੇ ਨਾਲ ਹਾਸਲ ਕਰ ਸਕਦੇ ਹੋ। ਔਰ ਮੈਂ ਦੁਬਾਰਾ ਤੁਹਾਨੂੰ ਦੱਸਣਾ ਚਾਹਾਂਗੀ ਕਿ ਪੰਜਾਬ ਬੋਰਡ ਵਾਲਾ ਬੱਚਾ, ਖਾਸ ਕਰਕੇ ਪੰਜਾਬ ਬੋਰਡ ਵਾਲਾ ਬੱਚਾ ਜਿਨ੍ਹਾਂ ਦੇ ਓਵਰਆਲ ਸੱਠ ਪਰਸੈਂਟ ਨੇ, ਵਿਦਆਊਟ ਆਇਲਸ ਜਾਣਾ ਚਾਹੁੰਦੇ ਨੇ ਯੂਕੇ ਸਟੱਡੀ ਵੀਜ਼ਾ ਤੇ, Global Guru Immigration Services welcome ਕਰਦਾ ਹੈ। ਤੁਸੀਂ ਆਪਣੀ ਫਾਈਲ ਜਿਹੜੀ ਹੈ ਸਾਡੇ ਨਾਲ ਰਜਿਸਟਰਡ ਕਰ ਸਕਦੇ ਹੋ ਔਰ ਸਾਡੀ ਕਿਸੇ ਵੀ ਬ੍ਰਾਂਚ ਦੇ ਵਿੱਚ ਤੁਸੀਂ ਕੋਈ ਵੀ ਫੀਸ ਜਿਹੜੀ ਹੈ ਉਹ ਨਹੀਂ ਪੇ ਕਰਨੀ ਹੈ ਬਿਫੋਰ ਵੀਜ਼ਾ, ਨਾ ਹੀ ਆਫਟਰ ਵੀਜ਼ਾ।
ਜੀ। ਹੂੰ
Global Guru ਤੋਂ ਸਿਰਫ ਤੁਸੀਂ ਆਪਣਾ ਵੀਜ਼ਾ ਹਾਸਲ ਕਰਨਾ ਹੈ।
ਸਿੱਧੀਆਂ ਫੀਸਾਂ ਜਿਹੜੀਆਂ ਆ ਤੁਸੀਂ ਯੂਨੀਵਰਸਿਟੀ ਨੂੰ ਪੇ ਕਰਨੀਆਂ, ਛੇ ਮਹੀਨੇ ਦੀ ਫੀਸ ਪੇ ਕਰਕੇ।
ਜਾਣੀ ਕਿ ਕੰਪਨੀ ਨੂੰ ਤੁਸੀਂ ਪਹਿਲਾਂ ਇੱਥੇ ਜਦੋਂ ਆਉਂਦੇ ਹੋ ਉਦੋਂ ਇੱਕ ਰੁਪਈਆ ਨਹੀਂ ਦੇਣਾ ਹੈਗਾ ਪੇ ਕਰਨਾ।
ਬਿਲਕੁਲ, ਤੁਸੀਂ ਖਾਲੀ ਜੇਬੇ ਲੈ ਕੇ ਆਣੇ ਆ। ਜਿਸ ਦਿਨ ਤੁਸੀਂ ਆਪਣੇ ਕੇਸ ਦੀ ਇਨਫੋਰਮੇਸ਼ਨ ਲੈਣ ਆਉਂਦੇ ਹੋ, ਤੁਸੀਂ ਖਾਲੀ ਜੇਬੇ ਲੈ ਕੇ ਆਣੇ ਆ।
ਹੂੰ
ਕੋਈ ਪੈਸਾ Global Guru ਵਿੱਚ ਕੰਮ ਕਰ ਰਹੇ ਅਧਿਕਾਰੀ ਨੂੰ ਤੁਸੀਂ ਨਹੀਂ ਦੇਣਾ, ਨਾ ਹੀ ਵੀਜ਼ਾ ਤੋਂ ਪਹਿਲਾਂ ਔਰ ਨਾ ਹੀ ਵੀਜ਼ਾ ਤੋਂ ਬਾਅਦ।
ਹੂੰ ਹੂੰ
ਸਿੱਧੀ ਛੇ ਮਹੀਨਿਆਂ ਦੀ ਫੀਸ ਤੁਸੀਂ ਯੂਨੀਵਰਸਿਟੀ ਨੂੰ ਭਰਨੀ ਹੈ। ਇੰਸ਼ੋਰੈਂਸ ਦੀ ਫੀਸ ਇੰਸ਼ੋਰੈਂਸ ਡਿਪਾਰਟਮੈਂਟ 'ਚ ਜਾਏਗੀ, ਅੰਬੈਸੀ ਫੀਸ ਅੰਬੈਸੀ ਨੂੰ ਜਾਏਗੀ। ਕਿਸੇ ਨਾਮ ਦੇ ਕੋਈ ਵੀ ਪੈਸਾ ਜਿਹੜਾ, ਇੱਥੇ ਤੱਕ ਕਿ ਫਾਈਨੈਂਸ਼ੀਅਲਸ ਤੱਕ ਦੇ ਨਾਮ ਤੇ ਵੀ ਕੋਈ ਪੈਸਾ ਜਿਹੜਾ ਹੈ ਤੁਹਾਡੇ ਤੋਂ ਚਾਰਜ ਨਹੀਂ ਕੀਤਾ ਜਾਏਗਾ।
ਅੱਛਾ ਫਿਰ ਹਾਂ, ਜਿੱਦਾਂ ਫੰਡਸ ਦੀ ਗੱਲ ਕੀਤੀ ਹੈ, ਬਹੁਤੇ ਲੋਕ ਇਦਾਂ ਹੁੰਦਾ ਕਿ ਆਪਾਂ ਤੁਹਾਡੇ ਫੰਡਸ ਕਰਵਾ ਦਾਂਗੇ ਜੀ ਤੇ ਉਹਦੇ ਅਸੀਂ ਚਾਰजेस ਲਵਾਂਗੇ, ਤੁਸੀਂ ਫਿਰ ਉਹਦੇ ਵੀ ਚਾਰजेस ਲਓਗੇ?
ਬਿਲਕੁਲ ਨਹੀਂ, ਬਿਲਕੁਲ ਨਹੀਂ ਜੀ। ਅਗਰ ਕੋਈ ਵੀ ਬੱਚਾ ਫਾਈਨੈਂਸ਼ੀਅਲਸ ਜਿਹੜੇ ਆ ਆਪਣੇ ਪ੍ਰੋਵਾਈਡ ਕਰਦਾ ਜਾਂ ਨਹੀਂ ਪ੍ਰੋਵਾਈਡ ਕਰ ਸਕਦਾ, Global Guru ਜਿਹੜਾ ਆ ਕਿਸੇ ਵੀ ਤਰ੍ਹਾਂ ਦੇ ਫੰਡਸ ਦੇ ਨਾਮ ਤੇ ਬੱਚੇ ਤੋਂ ਕੋਈ ਵੀ ਪੈਸਾ ਨਹੀਂ ਚਾਰਜ ਕਰੇਗਾ। ਇੱਥੇ ਤੱਕ ਕਿ ਬੱਚੇ ਨੇ ਕੈਸ਼ ਲੈਟਰ ਆਉਣ ਤੱਕ ਜਿਹੜੀ ਆ ਆਪਣੀ ਫੀਸ ਜਿਹੜੀ ਆ ਪੇ ਕਰਨੀ ਆ, ਉਹ ਵੀ ਸਿਰਫ ਯੂਨੀਵਰਸਿਟੀ ਦੀ। ਫੰਡਾਂ ਦੇ ਨਾਮ ਤੇ ਕੋਈ ਵੀ ਪੈਸਾ ਜਿਹੜਾ ਹੈ Global Guru ਨਹੀਂ ਚਾਰਜ ਕਰੇਗਾ।
ਹੂੰ ਜੀ। ਤੇ ਜੇ ਤੁਸੀਂ ਯੂਕੇ ਜਾਣਾ ਚਾਹੁੰਦੇ ਹੋ, ਤੁਸੀਂ ਬਾਰ੍ਹਵੀਂ ਕੀਤੀ ਹੈ ਜਾਂ ਗ੍ਰੈਜੂਏਸ਼ਨ ਕੀਤੀ ਹੋਈ ਹੈ ਤੇ ਤੁਹਾਡੇ ਆਇਲਸ ਵਿੱਚ ਛੇ ਬੈਂਡ ਆ, ਠੀਕ ਹੈ, ਤੇ ਤੁਹਾਨੂੰ Global Guru ਤੋਂ ਬਹੁਤ ਵੱਡਾ ਆਫਰ ਮਿਲ ਰਿਹਾ ਹੈ ਕਿ ਤੁਸੀਂ ਦਸ ਫਰਵਰੀ ਤੱਕ ਆਪਣੇ ਆਪ ਨੂੰ ਅਗਰ ਰਜਿਸਟਰਡ ਕਰਦੇ ਹੋ, ਜੇ ਤੁਹਾਡੇ ਆਇਲਸ ਵਿੱਚ ਛੇ ਬੈਂਡ ਹੈ ਤੇ Global Guru ਤੁਹਾਡੇ ਤੋਂ ਇੱਕ ਰੁਪਿਆ ਨਹੀਂ ਚਾਰਜ ਕਰੇਗਾ। ਤੇ Global Guru ਤੁਹਾਡੇ ਕੋਲ ਵੀਜ਼ਾ ਲੱਗਣ ਤੇ ਨਾ ਤਾਂ ਪਹਿਲਾਂ ਕੋਈ ਪੈਸਾ ਚਾਰਜ ਲਏਗਾ, ਨਾ ਹੀ ਬਾਅਦ ਵਿੱਚ ਤੁਹਾਡੇ ਕੋਲ ਇੱਕ ਰੁਪਿਆ ਵੀ ਲਿਆ ਜਾਵੇਗਾ। ਤੇ ਤੁਸੀਂ ਜ਼ਿਆਦਾ ਜਾਣਕਾਰੀ ਲਈ ਇਹਨਾਂ ਦੇ ਹੇਠਾਂ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ ਜਾਂ ਇਹਨਾਂ ਦੀ ਜਿਹੜੀ ਬ੍ਰਾਂਚ ਹੈ ਜਲੰਧਰ, ਗੁਰਦਾਸਪੁਰ ਤੇ ਮੋਗਾ ਵਿੱਚ ਵਿਜ਼ਿਟ ਕਰਕੇ ਵਨ ਟੂ ਵਨ ਕਾਉਂਸਲਿੰਗ ਲੈ ਸਕਦੇ ਹੋ, ਗਾਈਡੈਂਸ ਲੈ ਸਕਦੇ ਹੋ। ਜ਼ਿਆਦਾ ਜਾਣਕਾਰੀ ਲਈ ਹੇਠਾਂ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।